ਕਿੱਥੇ ਤਾਂ ਜੇ ਕਿਸੇ ਨੂੰ ਠੇਕੇ ਤੇ ਦੇਣੀ ਹੋਵੇ, ਉਹ ਤੋਂ ਠੇਕਾ ਲੈਂਦਾ ਤੇ ਉਸ ਜ਼ਮੀਨ ਦਾ, ਦੋ ਸੌ ਏਕੜ ਜ਼ਮੀਨ ਦਾ ਸ਼੍ਰੋਮਣੀ ਕਮੇਟੀ ਪੰਜਾਹ ਹਜ਼ਾਰ ਏਕੜ ਦੇ ਹਿਸਾਬ ਨਾਲ ਇੱਕ ਕਰੋੜ ਰੁਪਈਆ ਸਾਲ ਭਰ ਦਾ ਠੇਕਾ ਦੇ ਰਹੀ ਹੈ। ਤੇ ਇਸ ਘੁਟਾਲੇ ਦਾ ਰਜਿੰਦਰ ਸਿੰਘ ਧਾਮੀ ਨੂੰ ਚੰਗੀ ਤਰ੍ਹਾਂ ਪਤਾ ਹੈ, ਉਸ ਤੇ ਕੇਸ ਵੀ ਚੱਲ ਰਿਹਾ ਹੈ, ਪਰ ਫੇਰ ਵੀ ਉਹ ਸਪਸ਼ਟੀਕਰਨ ਦੇਣ ਨੂੰ ਤਿਆਰ ਨਹੀਂ ਕਿ ਉਹ ਗੁਰੂ ਦੀ ਗੋਲਕ ਨੂੰ ਕਿੱਦਾਂ ਕਰੋੜਾਂ ਰੁਪਈਆਂ ਦੀ ਤੰਗਲੀ ਲਾ ਰਹੇ ਨੇ। ਹੋਰ ਤਾਂ ਹੋਰ, ਸਾਡੀ ਸਰਵਉੱਚ ਅਦਾਲਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਵੀ ਇਸ ਸਕੈਂਡਲ ਦਾ ਪਤਾ ਹੈ, ਪਰ ਗੜਗੱਜ ਸਾਹਿਬ ਕੋਈ ਧਿਆਨ ਨਹੀਂ ਦੇ ਰਹੇ, ਕਿਉਂਕਿ ਉਹ ਬਿਜ਼ੀ ਨੇ, ਉਹ ਮਸਤ ਨੇ ਆਪਣੇ ਸੰਦੇਸ਼ ਜਾਰੀ ਕਰਨ ਵਿੱਚ। ਇਹ ਵੱਖਰੀ ਗੱਲ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਆਪਣਾ ਕੱਦ ਬੁੱਤ ਉੱਚਾ ਕਰਨ ਲਈ ਕਦੇ ਐਸਐਸਪੀ ਫਾਜ਼ਿਲਕਾ ਨੂੰ ਸੱਦ ਲੈਂਦਾ ਹੈ, ਕਦੇ ਕਿਸੇ ਮੰਤਰੀ ਨੂੰ ਸੱਦ ਲੈਂਦਾ ਹੈ, ਕਦੇ ਭਗਵੰਤ ਮਾਨ ਨੂੰ ਸੱਦ ਲੈਂਦਾ। ਹੋਇਆ ਕੀ ਤੇ ਸੁਖਬੀਰ ਨੂੰ ਕਿਉਂ ਨਹੀਂ ਸੱਦਦਾ, ਜਦੋਂ ਕਿਹਾ ਸੀ ਵੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲੇ ਮਾਮਲੇ 'ਚ ਕੋਈ ਰਾਜਨੀਤੀ ਨਹੀਂ ਕਰੇਗਾ? ਸਭ ਤੋਂ ਪਹਿਲਾਂ ਕਿਹਨੇ ਕੀਤੀ? ਰਜਿੰਦਰ ਸਿੰਘ ਧਾਮੀ ਨੇ। ਗੜਗੱਜ ਸਾਹਿਬ, ਕਿੰਨੇ ਕਿੰਨੇ ਸਕੈਂਡਲ ਹੋ ਰਹੇ ਨੇ, ਕਿਵੇਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਵਰਗੇ ਲਾਂਗਰੀਆਂ ਤੋਂ ਅੱਠ ਅੱਠ ਹਜ਼ਾਰ ਰੁਪਏ ਮਹੀਨਾ ਆਪਣੀ ਫੀਮ ਖਰੀਦਣ ਲਈ ਲੈ ਰਹੇ ਨੇ, ਕਿਉਂ ਨਹੀਂ ਲੈਂਦੇ ਨੋਟਿਸ? ਕੱਲਾ ਸਕੱਤਰ ਪ੍ਰਤਾਪ ਸਿੰਘ ਨਹੀਂ, ਤੇਰਾ ਮੁੱਖ ਸਕੱਤਰ ਮੰਨਣ ਵੀ, ਤੇਰੇ ਕਈ ਐਗਜ਼ੈਕਟਿਵ ਦੇ ਮੈਂਬਰ ਵੀ ਇਸ ਘਪਲੇ ਵਿੱਚ ਸ਼ਾਮਲ ਨੇ। ਇਹਨਾਂ ਦੀ ਜ਼ਰੂਰਤ ਨਹੀਂ ਕਿ ਕੱਲਾ ਮੈਨੇਜਰ ਦਾ ਸਕੱਤਰ ਇਹੋ ਜਿਹਾ ਘਪਲਾ ਕਰ ਦੇਵੇ। ਤੇ ਹੁਣ ਉਹਨੂੰ ਉਹਦਾ ਤਬਾਦਲਾ ਕਰਤਾ, ਕੀ ਹੋਊਗਾ? ਚਾਰ ਦਿਨਾਂ ਬਾਅਦ ਉਹਨੂੰ ਕਲੀਨ ਚਿੱਟ ਦਿੱਤੀ ਜਾਊਗੀ, ਜਿਹੜਾ ਉਹਨੂੰ ਕੋਈ ਫੇਰ ਮੁੜ ਕੇ ਫੇਰ ਪਰਮਿਸ਼ਨ ਪ੍ਰਮੋਸ਼ਨ ਦਿੱਤੀ ਜਾਊਗੀ। ਇਹ ਚੱਲ ਰਹੇ ਨੇ ਘਪਲੇ ਸ਼੍ਰੋਮਣੀ ਕਮੇਟੀ ਵਿੱਚ। ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾ ਮੋਦੀ ਨੂੰ ਮਿਲੂਗਾ, ਨਾ ਮਜੀਠੀਏ ਨੂੰ ਮਿਲੂਗਾ, ਨਾ ਗਵਰਨਰ ਨੂੰ ਮਿਲੂਗਾ, ਨਾ ਜੋੜ ਤੋੜ ਕਰਾਊਗਾ, ਤੇ ਨਾ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬੀਜੇਪੀ ਦਾ ਸਤਾਈ ਦੀਆਂ ਇਲੈਕਸ਼ਨਾਂ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਊਗਾ। ਵਿਚਾਰ ਕਰੋ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਉਹਨਾਂ ਦੇ ਕਰਿੰਦੇ ਸ਼੍ਰੋਮਣੀ ਕਮੇਟੀ ਦੀਆਂ ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਨੂੰ ਕਿੱਦਾਂ ਖੁਰਦ-ਬੁਰਦ ਕਰਨ ਤੇ ਲੱਗੇ ਹੋਏ ਨੇ। ਦੁਨੀਆ ਭਰ ਵਿੱਚ ਬੈਠੇ dard e - qaum ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ। ਵਿਸ਼ਵ ਦਾ ਅਜੀਬੋ ਗਰੀਬ ਘੁਟਾਲਾ ਜੋ ਕਿ ਸਿਰਫ ਸ਼੍ਰੋਮਣੀ ਕਮੇਟੀ ਹੀ ਕਰ ਸਕਦੀ ਹੈ, ਦੁਨੀਆ ਦੀ ਕੋਈ ਵੀ ਵੱਡੀ ਤੋਂ ਵੱਡੀ ਸ਼ਕਤੀ ਨਹੀਂ ਕਰ ਸਕਦੀ, ਟਰੰਪ ਵੀ ਨਹੀਂ, ਦੋਸਤੋ, ਉਹ ਘੁਟਾਲਾ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਹੀ ਦੋ ਸੌ ਏਕੜ ਜ਼ਮੀਨ ਦਾ ਠੇਕਾ ਪੰਜਾਹ ਹਜ਼ਾਰ ਏਕੜ ਦੇ ਹਿਸਾਬ ਨਾਲ ਇੱਕ ਕਰੋੜ ਰੁਪਏ ਸਾਲਾਨਾ ਕਿਸੇ ਅਣਅਧਿਕਾਰਤ ਟਰਸਟ ਨੂੰ ਦੇ ਰਹੀ ਹੈ। ਹੈ ਨਾ ਦੁਨੀਆ ਤੋਂ ਵੱਖਰੀ ਹੀ ਮਿਸਾਲ, ਜੋ ਕਿ ਸਿਰਫ ਸ਼੍ਰੋਮਣੀ ਕਮੇਟੀ ਹੀ ਕਰ ਸਕਦੀ ਹੈ। ਐਸੇ ਕਾਰਨਾਮੇ ਸਿਰਫ ਹਰਜਿੰਦਰ ਸਿੰਘ ਧਾਮੀ ਦੀ ਛਤਰ ਛਾਇਆ ਹੇਠ ਹੀ ਹੋ ਸਕਦੇ ਨੇ। ਤੇ ਇਸ ਘਟਨਾ ਦਾ ਇੱਕ ਅਹਿਮ ਪਾਤਰ, ਜੋ ਕਿ ਇਸ ਵੇਲੇ ਇੱਕ ਮੌਜੂਦਾ ਤਖਤ ਦਾ ਜਥੇਦਾਰ ਵੀ ਹੈ, ਕਿਸੇ ਸਮੇਂ ਉਹ ਵੀ ਰਿਹਾ ਹੈ, ਤੇ ਉਹਦੇ ਖਿਲਾਫ ਸ਼੍ਰੋਮਣੀ ਕਮੇਟੀ ਨੇ ਹੀ ਪਰਚਾ ਦਰਜ ਕਰਵਾਇਆ ਸੀ ਤੇ ਪੁਲਿਸ ਤੋਂ ਉਹਦੀ ਚੰਗੀ ਤੌਣੀ ਵੀ ਲਹਾਈ ਸੀ। ਤੇ ਉਹ ਉਹਦੇ ਬਦਲੇ ਵਿੱਚ ਹਰਜਿੰਦਰ ਸਿੰਘ ਧਾਮੀ ਨੇ ਉਸ ਸ਼ਖਸ ਨੂੰ, ਜਾਣੀ ਕਿ ਬਾਬਾ ਟੇਕ ਸਿੰਘ ਧਨੌਲੇ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਬਣਾ ਦਿੱਤਾ। ਕਿਆ ਬਾਤ ਹੈ! ਵਾਰੇ ਵਾਰੇ ਜਾਈਏ ਗੋਰਿਆਂ ਦੇ ਖੇਲ ਦੇ, ਭਾਫ ਨਾਲ ਚੱਲਣ ਇੰਜਣ ਰੇਲ ਦੇ। ਦੋਸਤੋ, ਇਹ ਘੁਟਾਲਾ ਡੇਰਾ ਬਾਬਾ ਗਾਂਧਾ ਸਿੰਘ ਬਰਨਾਲੇ ਦਾ ਹੈ। ਇਸ ਵੇਲੇ ਇਸ ਦੀ ਤਕਰੀਬਨ ਸੱਤ ਸੌ ਏਕੜ ਦੇ ਕਰੀਬ ਜ਼ਮੀਨ ਹੈ ਤੇ ਇਸ ਤੇ ਕੁਝ ਕਾਸ਼ਤਕਾਰ ਤਾਂ ਪਹਿਲਾਂ ਤੋਂ ਹੀ ਕਾਸ਼ਤ ਕਰ ਰਹੇ ਹਨ। ਉਹਨਾਂ ਤੋਂ ਕਬਜ਼ਾ ਲੈਣ ਦੀ ਕਦੇ ਕੋਸ਼ਿਸ਼ ਹੋਈ ਨਹੀਂ ਤੇ ਸ਼ਾਇਦ ਨਾ ਹੋ ਸਕੇ ਤੇ ਨਾ ਉਹ ਛੱਡਣ। ਫਿਰ ਵੀ ਦੋ ਸੌ ਏਕੜ ਜ਼ਮੀਨ ਤੇ ਸ਼੍ਰੋਮਣੀ ਕਮੇਟੀ ਦਾ ਕਬਜ਼ਾ ਹੈ ਤੇ ਉਸ ਆਪਣੇ ਕਬਜ਼ੇ ਵਾਲੀ ਜ਼ਮੀਨ ਦਾ ਕਿੱਥੇ ਤਾਂ ਜੇ ਕਿਸੇ ਨੂੰ ਠੇਕੇ ਤੇ ਦੇਣੀ ਹੋਵੇ, ਉਹ ਤੋਂ ਠੇਕਾ ਲੈਂਦਾ ਤੇ ਉਸ ਜ਼ਮੀਨ ਦਾ, ਦੋ ਸੌ ਏਕੜ ਜ਼ਮੀਨ ਦਾ ਸ਼੍ਰੋਮਣੀ ਕਮੇਟੀ ਪੰਜਾਹ ਹਜ਼ਾਰ ਏਕੜ ਦੇ ਹਿਸਾਬ ਨਾਲ ਇੱਕ ਕਰੋੜ ਰੁਪਈਆ ਸਾਲ ਭਰ ਦਾ ਠੇਕਾ ਦੇ ਰਹੀ ਹੈ ਕਿਸੇ ਅਨਅਧਿਕਾਰਤ ਟਰਸਟ ਨੂੰ, ਜਿਹਦਾ ਕੋਈ ਵਾਹ ਵਾਸਤਾ ਹੀ ਨਹੀਂ। ਇਹਨਾਂ ਨੇ ਆਪ ਹੀ ਖੜਾ ਖੜਾ ਕੀਤਾ ਹੈ। ਤੇ ਜੇ ਲੋੜ ਪਈ ਤਾਂ ਜਿਨ੍ਹਾਂ ਚੈੱਕਾਂ ਰਾਹੀਂ ਪੇਮੈਂਟ ਕੀਤੀ ਜਾਂਦੀ ਹੈ, ਉਹਨਾਂ ਦੀ ਫੋਟੋ ਸਟੇਟ ਦੀ ਝਲਕ ਵੀ ਦਿਖਾ ਦਿਆਂਗੇ ਧਾਮੀ ਸਾਹਿਬ। ਉਂਝ ਤਾਂ ਕਹਿੰਦੀ ਹੈ ਸ਼੍ਰੋਮਣੀ ਕਮੇਟੀ, ਉਹਦਾ ਪ੍ਰਧਾਨ ਵੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਵੀ, ਕਿ ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਦੀ ਪੁਲਿਸ ਨੂੰ ਸਾਡੇ ਧਾਰਮਿਕ ਕੰਮਾਂ ਵਿੱਚ ਦਖਲ ਅੰਦਾਜ਼ੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਤੇ ਊਂ ਅਮਲ ਦੇ ਰੂਪ ਵਿੱਚ ਸ਼੍ਰੋਮਣੀ ਕਮੇਟੀ ਖੁਦ ਪੁਲਿਸ ਕੇਸ ਦਰਜ ਕਰਵਾ ਸਕੀ ਹੈ, ਉਹ ਵੀ ਕਿਹਦੇ ਤੇ? ਬਾਬਾ ਟੇਕ ਸਿੰਘ ਧਨੌਲਾ ਤੇ ਖੁਦ ਸ਼੍ਰੋਮਣੀ ਕਮੇਟੀ ਨੇ ਕੇਸ ਦਰਜ ਕਰਵਾਇਆ, ਜਿਹੜੇ ਕਿ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ। ਕਿਆ ਬਾਤ! ਹਾਂ, ਇੱਕ ਗੱਲ ਹੋਰ ਵੀ ਦੱਸ ਦਈਏ ਕਿ ਇਸ ਡੇਰੇ ਦਾ ਸੁਪਰੀਮ ਕੋਰਟ ਤੱਕ ਕੇਸ ਵੀ ਚੱਲਦਾ ਹੈ ਤੇ ਸੁਪਰੀਮ ਕੋਰਟ ਦੀ ਮਾਨਹਾਨੀ ਕਰਨ ਦਾ ਕੇਸ ਵੀ ਸ਼ਾਇਦ ਹਰਜਿੰਦਰ ਸਿੰਘ ਧਾਮੀ ਤੇ ਚੱਲ ਰਿਹਾ ਹੈ। ਦੋਸਤੋ, ਗੁਰਦੁਆਰਾ ਅੰਬ ਸਾਹਿਬ ਦਾ ਜੋ ਘੁਟਾਲਾ ਹੋਇਆ ਹੈ, ਜੋ ਉੱਥੋਂ ਦੇ ਮੈਨੇਜਰ ਰਜਿੰਦਰ ਸਿੰਘ ਟੌਹੜਾ ਨੇ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨਾਲ ਮਿਲ ਕੇ ਕੀਤਾ ਹੈ, ਉਹ ਤਾਂ ਇਹਦੇ ਮੁਕਾਬਲੇ ਤੇ ਆਟੇ 'ਚ ਨੂਣ ਦੇ ਬਰਾਬਰ ਵੀ ਨਹੀਂ। ਤੇ ਇਸ ਘੁਟਾਲੇ ਦਾ ਹਰਜਿੰਦਰ ਸਿੰਘ ਧਾਮੀ ਨੂੰ ਚੰਗੀ ਤਰ੍ਹਾਂ ਪਤਾ ਹੈ, ਉਸ ਤੇ ਕੇਸ ਵੀ ਚੱਲ ਰਿਹਾ ਹੈ, ਪਰ ਫੇਰ ਵੀ ਉਹ ਸਪਸ਼ਟੀਕਰਨ ਦੇਣ ਨੂੰ ਤਿਆਰ ਨਹੀਂ ਕਿ ਉਹ ਗੁਰੂ ਦੀ ਗੋਲਕ ਨੂੰ ਕਿੱਦਾਂ ਕਰੋੜਾਂ ਰੁਪਈਆਂ ਦੀ ਤੰਗਲੀ ਲਾ ਰਹੇ ਨੇ। ਹੋਰ ਤਾਂ ਹੋਰ, ਸਾਡੀ ਸਰਵਉੱਚ ਅਦਾਲਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਵੀ ਇਸ ਸਕੈਂਡਲ ਦਾ ਪਤਾ ਹੈ, ਪਰ ਗੜਗੱਜ ਸਾਹਿਬ ਕੋਈ ਧਿਆਨ ਨਹੀਂ ਦੇ ਰਹੇ, ਕਿਉਂਕਿ ਉਹ ਬਿਜ਼ੀ ਨੇ, ਉਹ ਮਸਤ ਨੇ ਆਪਣੇ ਸੰਦੇਸ਼ ਜਾਰੀ ਕਰਨ ਵਿੱਚ। ਅਹਿਮ ਸੰਦੇਸ਼ ਅਹਿਮ ਸੰਦੇਸ਼ ਕੀ ਹੈ? ਕਿ ਹੋਲੇ ਮਹੱਲੇ ਤੇ ਕੋਈ ਨੌਜਵਾਨ ਨਿਹੰਗ ਸਿੰਘਾਂ ਤੋਂ ਬਗੈਰ ਗੁਲਾਲ ਨਹੀਂ ਖੇਡ ਸਕਿਆ, ਯਾਨੀ ਕਿ ਹੋਲੀ ਨਹੀਂ ਖੇਡ ਸਕੇਗਾ। ਇਹ ਸੰਦੇਸ਼ ਜਾਰੀ ਕਰ ਰਹੇ ਨੇ, ਵਧੀਆ ਗੱਲ ਹੈ, ਠੀਕ ਹੈ। ਹੋਰ ਵੀ ਕਿ ਜੇ ਸਾਡੇ ਕੰਮਾਂ 'ਚ ਦਖਲ ਅੰਦਾਜ਼ੀ ਕਰਨੀ ਹੈ, ਜਿਹੜੀ ਸਿੱਟ ਜਾਂ ਇਨਵੈਸਟੀਗੇਸ਼ਨ ਟੀਮ ਜਿਹੜੀ ਬਣਨੀ ਹੈ, ਉਹ ਸਾਰੀ ਦੀ ਸਾਰੀ ਅੰਮ੍ਰਿਤਧਾਰੀ ਹੋਣੀ ਚਾਹੀਦੀ ਹੈ।
ਉਸ ਪੁਲਿਸ ਦਾ ਡੀਜੀਪੀ ਯਾਨੀ ਕਿ ਗੌਰਵ ਯਾਦਵ ਨੂੰ ਵੀ ਅੰਮ੍ਰਿਤ ਛਕਣਾ ਚਾਹੀਦਾ ਹੈ। ਸਾਰੀ ਟੀਮ ਨੂੰ ਭਗਵੰਤ ਮਾਨ ਨੂੰ ਬੁਲਾ ਕੇ ਤਲਬ ਕਰਨਾ ਚਾਹੀਦਾ ਹੈ ਤਾਂ ਕਿ ਸਾਰੀ ਪੁਲਿਸ ਨੂੰ ਅੰਮ੍ਰਿਤ ਛਕਾਇਆ ਜਾਵੇ। ਕੀ ਭਾਰਤੀ ਸੰਵਿਧਾਨ ਨਾਲ ਇਹ ਮਜ਼ਾਕ ਨਹੀਂ ਹੈ ਕਿ ਉਸ ਦੇ ਕਾਨੂੰਨਾਂ ਦੇ ਵਿੱਚ ਵੀ ਅਸੀਂ ਦਖਲਅੰਦਾਜ਼ੀ ਕਰੀ ਜਾਈਏ? ਇਹ ਵੱਖਰੀ ਗੱਲ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਆਪਣਾ ਕੱਦ ਬੁੱਤ ਉੱਚਾ ਕਰਨ ਲਈ ਕਦੇ ਐਸਐਸਪੀ ਫਾਜ਼ਿਲਕਾ ਨੂੰ ਸੱਦ ਲੈਂਦਾ ਹੈ, ਕਦੇ ਕਿਸੇ ਮੰਤਰੀ ਨੂੰ ਸੱਦ ਲੈਂਦਾ ਹੈ, ਕਦੇ ਭਗਵੰਤ ਮਾਨ ਨੂੰ ਸੱਦ ਲੈਂਦਾ ਹੈ। ਹੋਇਆ ਕੀ? ਤੇ ਸੁਖਬੀਰ ਨੂੰ ਕਿਉਂ ਨਹੀਂ ਸੱਦਦਾ, ਜਦੋਂ ਕਿਹਾ ਸੀ ਵੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਲੇ ਮਾਮਲੇ 'ਚ ਕੋਈ ਰਾਜਨੀਤੀ ਨਹੀਂ ਕਰੇਗਾ? ਸਭ ਤੋਂ ਪਹਿਲਾਂ ਕਿਹਨੇ ਕੀਤੀ? ਹਰਜਿੰਦਰ ਸਿੰਘ ਧਾਮੀ ਨੇ। ਉਹ ਡੇਰਾ ਨਾਭ ਕਮਲ ਰਾਜਾ ਸਾਹਿਬ ਵਾਲੇ ਤੇ ਜਾ ਕੇ, ਜਿੱਥੇ ਕਿ ਮਰਿਆਦਾ ਦਾ ਘਾਣ ਹੋ ਰਿਹਾ ਹੈ, ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਕੋਈ ਘਾਣ ਨਹੀਂ ਹੋ ਰਿਹਾ, ਪੂਰੀ ਮਰਿਆਦਾ ਸਹਿਤ ਚੱਲ ਰਿਹਾ ਜੋ ਕੰਮ ਚੱਲ ਰਿਹਾ। ਉੱਥੇ ਜਾ ਕੇ ਸੁਖਬੀਰ ਬਾਦਲ, ਗੜਗੱਜ ਸਾਹਿਬ ਨੇ ਇਹਨਾਂ ਨੂੰ ਤਾਂ ਕਦੇ ਤਲਬ ਕੀਤਾ ਨਹੀਂ, ਮਾਤੜਾ ਤੋਂ ਮਾਤੜਾ ਨੂੰ ਤਲਬ ਕਰਨ ਤੇ ਲੱਗੇ ਹੋਏ ਨੇ। ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਸਿੱਖ ਕੌਮ ਦੇ ਮਸਲੇ ਵਿਚਾਰਨ ਲਈ ਹੈ, ਨਾ ਕਿ ਇਹ ਸੀਆਈਏ ਸਟਾਫ ਹੈ ਕਿ ਜਿਹਨੂੰ ਮਰਜ਼ੀ ਤਲਬ ਕਰ ਲਓ। ਗੜਗੱਜ ਸਾਹਿਬ, ਕਿੰਨੇ ਕਿੰਨੇ ਸਕੈਂਡਲ ਹੋ ਰਹੇ ਨੇ, ਕਿਵੇਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਵਰਗੇ ਲਾਂਗਰੀਆਂ ਤੋਂ ਅੱਠ ਅੱਠ ਹਜ਼ਾਰ ਰੁਪਏ ਮਹੀਨਾ ਆਪਣੀ ਫੀਮ ਖਰੀਦਣ ਲਈ ਲੈ ਰਹੇ ਨੇ। ਕਿਉਂ ਨਹੀਂ ਲੈਂਦੇ ਨੋਟਿਸ? ਕਿਉਂ ਨਹੀਂ ਲੈਂਦੇ ਨੋਟਿਸ ਹਰਜਿੰਦਰ ਸਿੰਘ ਧਾਮੀ ਤੇ, ਜਿਨੇ ਅੰਬ ਸਾਹਿਬ ਦੀ ਜ਼ਮੀਨ ਦਾ ਜੋ ਕਰੋੜਾਂ ਦਾ ਘਪਲਾ ਹੋਇਆ, ਉਹਦੇ ਤੇ ਪ੍ਰੈਸ ਕਾਨਫਰੰਸ ਕਰਕੇ ਆਪਦੀ ਜਾਨ ਸਪਸ਼ਟੀਕਰਨ ਦਿੱਤਾ ਸੀ ਕਿ ਜੀ ਸਕੱਤਰ ਪ੍ਰਤਾਪ ਸਿੰਘ ਦੇ ਦਸਤਖਤ ਨੇ ਉਹ ਜਾਲੀ ਕੀਤੇ ਨੇ। ਉਹ ਫੇਰ ਪਤੰਦਰੋ, ਓਏ ਧਾਮੀ, ਫੇਰ ਸਕੱਤਰ ਪ੍ਰਤਾਪ ਸਿੰਘ ਨੂੰ ਬਦਲੀ ਕਿਉਂ ਕਰਤੀ? ਕਿਉਂ ਤੂੰ ਆਪਣੇ ਘਰੇ ਕੋਈ ਫੋਰੈਂਸਿਕ ਲੈਬ ਖੋਲੀ ਹੈ ਜਿਹਦੇ ਉਹ ਸਾਈਨ ਟੈਸਟ ਕਰਕੇ ਪਤਾ ਲੱਗਿਆ ਵੀ ਹਾਂ ਅਸਲੀ ਨੇ? ਕੱਲਾ ਸਕੱਤਰ ਪ੍ਰਤਾਪ ਸਿੰਘ ਨਹੀਂ, ਤੇਰਾ ਮੁੱਖ ਸਕੱਤਰ ਮੰਨਣ ਵੀ, ਤੇਰੇ ਕਈ ਐਗਜ਼ੈਕਟਿਵ ਦੇ ਮੈਂਬਰ ਵੀ ਇਸ ਘਪਲੇ ਵਿੱਚ ਸ਼ਾਮਲ ਨੇ। ਇਹਨਾਂ ਦੀ ਜ਼ਰੂਰਤ ਨਹੀਂ ਕਿ ਕੱਲਾ ਮੈਨੇਜਰ ਦਾ ਸਕੱਤਰ ਇਹੋ ਜਿਹਾ ਘਪਲਾ ਕਰ ਦੇਵੇ। ਤੇ ਹੁਣ ਹੁਣ ਉਹਦਾ ਤਬਾਦਲਾ ਕਰਤਾ, ਕੀ ਹੋਊਗਾ? ਚਾਰ ਦਿਨਾਂ ਬਾਅਦ ਉਹਨੂੰ ਕਲੀਨ ਚਿੱਟ ਦਿੱਤੀ ਜਾਊਗੀ, ਜਿਹੜਾ ਉਹਨੂੰ ਕੋਈ ਫੇਰ ਮੁੜ ਕੇ ਫੇਰ ਪਰਮਿਸ਼ਨ ਪ੍ਰਮੋਸ਼ਨ ਦਿੱਤੀ ਜਾਊਗੀ। ਇਹ ਚੱਲ ਰਹੇ ਨੇ ਘਪਲੇ ਸ਼੍ਰੋਮਣੀ ਕਮੇਟੀ ਵਿੱਚ। ਤੇ ਗੜਗੱਜ ਸਾਹਿਬ, ਤੁਸੀਂ ਤਾਂ ਸਾਡੀ ਸਰਵਉੱਚ ਅਦਾਲਤ ਦੇ ਮੁੱਖ ਜੱਜ ਹੋ, ਤੁਸੀਂ ਇਹਨਾਂ ਨੂੰ ਕਿਉਂ ਨਹੀਂ ਫਾਲਨ ਕਰਦੇ? ਓਏ ਕਰ ਦਿਓ ਮਿਸਾਲ ਕਾਇਮ ਗੜਗੱਜ ਸਾਹਿਬ। ਪਰ ਲੱਗਦਾ ਕੋਈ ਫਾਇਦਾ ਨਹੀਂ ਹੋਣਾ। ਇੱਕ ਹੋਰ ਘੁਟਾਲਾ ਜਿਹਦੀ ਚਰਚਾ ਚੱਲ ਰਹੀ ਹੈ, ਉਹ ਇਹ ਕਿ ਕਿਸੇ ਸ਼ਰਧਾਲੂ, ਸ਼ਾਇਦ ਬੀਬੀ ਨੇ ਆਪਣੀ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਭੇਟ ਕੀਤੀ ਸੀ। ਸ਼ਾਇਦ ਉਹ ਕਿਸੇ ਹਾਈਵੇ ਤੇ, ਸ਼ਾਇਦ ਦੁਆਬੇ ਜਾਂ ਮਾਝੇ 'ਚ ਪੈਂਦੀ ਹੈ। ਉਹ ਇਹ ਮਸੰਦ ਉਹਨੂੰ ਵੀ ਆਈ ਗਈ ਕਰਕੇ ਕਿਤੇ ਉਹਦੇ ਨੂਨ ਵੀ ਛਕ ਗਏ ਜਾਂ ਉਹਦਾ ਪ੍ਰੋਫਿਟ ਲੈ ਗਏ ਸਸਤੀ ਮਹਿੰਗੀ ਵੇਚ ਕੇ। ਇਹ ਘਪਲੇ ਚੱਲ ਰਹੇ ਨੇ। ਪਰ ਗੜਗੱਜ ਸਾਹਿਬ, ਤੁਸੀਂ ਵੀ ਜਿੰਨੀ ਚਿਰ ਬੌਸ ਨਹੀਂ ਕਹਿੰਦਾ ਕੁਛ ਨਹੀਂ ਕਰਦੇ, ਪਰ ਅਕਾਲ ਪੁਰਖ ਤਾਂ ਕਰ ਰਿਹਾ ਹੈ, ਦਿਨੋਂ ਦਿਨ ਇਹਨਾਂ ਨੂੰ ਸਜ਼ਾ ਦੇ ਰਿਹਾ ਹੈ। ਜੇ ਕਿਸੇ ਨੇ ਵੀ, ਚਾਹੇ ਉਹ ਕੋਈ ਹੋਵੇ, ਚਾਹੇ ਉਹ ਡੇਰੇ ਦਾ ਮੁਖੀ, ਡੇਰਾ ਬਿਆਸ ਦਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਵੇ, ਓਏ ਡੇਰੇ ਦੇ ਮੁਖੀਆਂ ਕਦੇ ਮੁੱਛਾਂ ਨੂੰ ਤਾਵਾਂ ਦਿੱਤੀਆਂ ਨੇ? ਮੁੱਛਾਂ ਨੂੰ ਤਾਂ ਦੇਈ ਚੌੜਾ ਹੋਇਆ ਫਿਰਦਾ ਸੀ, ਕਦੇ ਬਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਕਰਾਉਣ ਦੀ ਗੱਪ ਮਾਰ ਰਿਹਾ ਸੀ, ਕਦੇ ਉਹਦਾ ਮੁਲਾਕਾਤਾਂ ਕਰ ਰਿਹਾ ਸੀ, ਕਦੇ ਗਵਰਨਰ ਨਾਲ ਮਿਲ ਰਿਹਾ ਸੀ, ਕਦੇ ਪੋਲੀਟੀਕਲ ਲੀਡਰਾਂ ਨਾਲ ਮਿਲ ਰਿਹਾ ਸੀ, ਤੇ ਸੋਸ਼ਲ ਮੀਡੀਆ ਤੇ ਮੀਡੀਆ ਨੇ ਉਹਦੇ ਪੋਤੜੇ ਫਰੋਲ ਕੇ ਰੱਖਤੇ, ਤੁੱਕੀ ਕੱਢਤੀ ਉਹਦੀ, ਕੱਢਤੀਆਂ ਚੰਡ ਭੁੰਡੀਆਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀਆਂ, ਤੇ ਉਹਦੇ ਨਾਲੋਂ ਸੰਗਤਾਂ ਵੀ ਟੁੱਟ ਗਈਆਂ। ਉਹ ਜਾ ਫਰੋਲੇ ਲੋਕਾਂ ਨੇ ਪੋਤੜੇ ਉਹਦੇ ਸਪੇਨ 'ਚ, ਉਹਦੇ ਟੱਬਰ ਦੀਆਂ ਫੋਟੋਆਂ ਵੀ ਸਾਰੇ ਪਾਸੇ ਨਸ਼ਰ ਕਰਤੀਆਂ। ਸੰਗਤਾਂ ਦੇ ਵਿੱਚ, ਡੇਰਾ ਬਿਆਸ ਵਾਲੀਆਂ ਸੰਗਤਾਂ ਦੇ ਵਿੱਚ ਇੰਨਾ ਗੁੱਸਾ ਹੈ ਕਿ ਉਹਨਾਂ ਨੇ ਅੰਦਰ ਖਾਤੇ ਬਾਬੇ ਨੂੰ ਕਹਿਤਾ ਕਿ ਬਾਬਾ ਤੂੰ ਬੰਦਾ ਬਣ ਜਾ। ਵੈਸੇ ਤਾਂ ਬਾਬਾ ਮੁਖੀ ਤਾਂ ਹੈ ਹੀ ਨਹੀਂ ਹੁਣ, ਮੁਖੀ ਤਾਂ ਹੋਰ ਹੈ ਕੋਈ, ਫਿਰ ਵੀ ਇਹਨੂੰ ਕਹੇ ਤੂੰ ਵੱਡੇ ਵੱਡੇ ਵੀਆਈਪੀ ਨੂੰ ਮਿਲਣਾ ਤੇ ਫੋਟੋਆਂ ਖਿਚਾਉਣੀਆਂ ਬੰਦ ਕਰ ਦੇ। ਇਹਨਾਂ ਨੇ ਇਹ ਮਤਾ ਵੀ ਪਾ ਦਿੱਤਾ ਹੈ, ਐਲਾਨ ਵੀ ਕਰ ਦਿੱਤਾ ਹੈ। ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾ ਮੋਦੀ ਨੂੰ ਮਿਲੂਗਾ, ਨਾ ਮਜੀਠੀਏ ਨੂੰ ਮਿਲੂਗਾ, ਨਾ ਗਵਰਨਰ ਨੂੰ ਮਿਲੂਗਾ, ਨਾ ਜੋੜ ਤੋੜ ਕਰਾਊਗਾ, ਤੇ ਨਾ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬੀਜੇਪੀ ਦਾ ਸਤਾਈ ਦੀਆਂ ਇਲੈਕਸ਼ਨਾਂ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਊਗਾ। ਬਾਬਾ ਗੁਰਿੰਦਰ ਸਿੰਘ ਨੇ ਯੁਵਰਾਜ ਬਣਾਤੇ ਹੋਰ ਹੀ, ਤੇ ਬਾਬਾ ਗੁਰਿੰਦਰ ਸਿੰਘ ਨਾਲ ਉਹ ਹੋਈ ਹੈ ਕਿ ਮੱਛੀ ਜਿਹੜੀ ਹੈ ਨਾ, ਉਹ ਪੱਥਰ ਚੱਟ ਕੇ ਵੜਾਈ। ਇਹਨੂੰ ਆਪਦੀ ਔਕਾਤ ਦਾ ਪਤਾ ਲੱਗ ਗਿਆ ਵੀ ਲੋਕ ਮੇਰੇ ਖਿਲਾਫ ਹੋ ਗਏ। ਨੱਬੇ ਦੇਸ਼ਾਂ 'ਚ ਇਹਦੀਆਂ ਬ੍ਰਾਂਚਾਂ ਨੇ, ਸੰਗਤਾਂ ਦੇ ਬਿਆਨ ਆ ਗਏ ਵੀ ਬਾਬਾ ਬੰਦਾ ਬਣ ਜਾ, ਤੇ ਬਾਬਾ ਹੁਣ ਦੇਖੋ ਬੰਦਾ ਬਣਦਾ ਕਿ ਨਹੀਂ। ਫਿਰ ਵਾਰਿਸ ਸ਼ਾਹ ਦਾ ਝੂਠਾ ਪੈ ਸਕਦਾ ਨਾ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਹੁਣ ਦੇਖੋ ਬਾਬਾ ਕੀ ਕਰਦਾ। ਹਾਂ, ਇਹ ਜੋ ਅਜੀਬੋ ਗਰੀਬ ਘੁਟਾਲਾ ਹੈ ਡੇਰਾ ਬਾਬਾ ਗਾਂਧਾ ਸਿੰਘ ਬਰਨਾਲੇ ਵਾਲਾ, ਇਹਦੀ ਜੋ ਤੁਹਾਨੂੰ ਕੁਝ ਕੁਝ ਚੋਣਵੀਆਂ ਗੱਲਾਂ ਹੀ ਸੁਣਾਈਆਂ ਨੇ। ਇਹਦੀ ਸਾਰਾ ਵਿਸਥਾਰ ਨਾਲ ਰਿਪੋਰਟ ਕਿ ਇਹ ਜ਼ਮੀਨ ਕਿਹਨੇ ਦਾਨ ਕੀਤੀ ਸੀ, ਕਿੰਨੀ ਜ਼ਮੀਨ ਹੈ। ਇਹ ਜ਼ਮੀਨ ਪਚਵੰਜਾ ਸੌ ਏਕੜ ਦੇ ਕਰੀਬ ਹੈ। ਇਸ ਵੇਲੇ ਇਹਨਾਂ ਕੋਲੇ ਸੋਲਾਂ ਸੌ ਏਕੜ ਜ਼ਮੀਨ ਹੈ। ਕੁਛ ਪਟਿਆਲੇ ਦੇਵੀਗੜ੍ਹ ਕੋਲ, ਕੁਛ ਕਿਤੇ ਮੁਕਤਸਰ ਮੁਕਤਸਰ ਕਈ ਥਾਵਾਂ ਤੇ ਹੈ, ਕਿਉਂਕਿ ਇਹ ਨਿਰਮਲੇ ਸੰਤਾਂ ਦੇ ਡੇਰਿਆਂ ਦੇ ਨਾਮ ਹੈ। ਸੁਪਰੀਮ ਕੋਰਟ 'ਚ ਇਹ ਵੀ ਕੇਸ ਚੱਲ ਰਿਹਾ ਕਿ ਇਹ ਡੇਰਾ ਹੈ ਕਿ ਗੁਰਦੁਆਰਾ ਹੈ। ਫੈਸਲਾ ਇਹ ਆ ਗਿਆ ਕਿ ਇਹ ਡੇਰਾ ਹੈ। ਇਹਦੇ ਬਾਰੇ ਡਿਟੇਲ ਅਗਲੀ ਵੀਡੀਓ 'ਚ ਕੋਸ਼ਿਸ਼ ਕਰਾਂਗੇ। ਇਸ ਰਿਪੋਰਟ ਵੱਲ ਧਿਆਨ ਦਿਓ, ਵੱਧ ਤੋਂ ਵੱਧ ਪ੍ਰਚਾਰ ਕਰੋ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਉਹਨਾਂ ਦੇ ਕਰਿੰਦੇ ਸ਼੍ਰੋਮਣੀ ਕਮੇਟੀ ਦੀਆਂ ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਨੂੰ ਕਿੱਦਾਂ ਖੁਰਦ-ਬੁਰਦ ਕਰਨ ਤੇ ਲੱਗੇ ਹੋਏ ਨੇ। ਸਮੁੱਚੀ ਸਿੱਖ ਕੌਮ ਨੂੰ ਬੇਨਤੀ ਹੈ ਕਿ ਜਾਗਰੂਕ ਹੋਵੋ, ਜਾਗਰੂਕ ਹੋਵੋ, ਨਹੀਂ ਤਾਂ ਇਹ ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਨੂੰ ਲੁੱਟ ਕੇ ਖਾ ਜਾਣਗੇ। ਸੋਨਾ ਚਾਂਦੀ ਹੀਰੇ ਤਾਂ ਨੇ ਲੁੱਟ ਲਏ, ਗਾਇਬ ਕਰਤੇ। ਬਚਾਓ ਜੇ ਆਪਣੀਆਂ ਜ਼ਮੀਨਾਂ ਨੂੰ ਬਚਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।